ਉਹ ਗੁਰਦੁਆਰਾ ਸਾਹਿਬ ਜਿੱਥੇ ਦਰਸ਼ਨ ਇਸ਼ਨਾਨ ਕਰਨ ਦੇ ਨਾਲ ਧੱਦਰਾਂ, ਫੰਗਲ ਇਨਫੈਕਸ਼ਨ ਤੇ ਚਮੜੀ ਦੇ ਰੋਗ ਠੀਕ ਹੋ ਜਾਂਦੇ ਹਨ। ਜਦੋਂ ਗੁਰੂ ਅਰਜਨ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦੀ ਖੁਸ਼ੀ ਵਿੱਚ ਤਰਨਤਾਰਨ ਸਾਹਿਬ ਵਿਖੇ ਸਰੋਵਰ ਦੀ ਸੇਵਾ ਕਰਵਾ ਰਹੇ ਸਨ, ਤਾਂ ਉਸ ਸਮੇਂ ਇੱਕ ਕੋਹੜੀ ਉਹਨਾਂ ਦੇ ਕੋਲ ਆਉਂਦਾ ਹੈ, ਜੋ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਤਰਲਾ ਕਰਦਾ ਹੈ। ਤਾਂ ਉਸ ਵਕਤ ਗੁਰੂ ਸਾਹਿਬ ਜੀ ਸੰਗਤ ਵਿੱਚ ਆਵਾਜ਼ ਦੇ ਕੇ ਪੁੱਛਦੇ ਹਨ ਕਿ ਉਹ ਸਿੱਖ ਸਾਹਮਣੇ ਆਵੇ ਜੋ ਇੱਥੋਂ ਲੰਗਰ ਨਾ ਛਕਦਾ ਹੋਵੇ, ਪਰ ਉਸ ਵਕਤ ਸੰਗਤ ਵਿੱਚ ਕੋਈ ਸਾਹਮਣੇ ਨਹੀਂ ਆਉਂਦਾ। ਫਿਰ ਗੁਰੂ ਸਾਹਿਬ ਜੀ ਸੰਗਤ ਵਿੱਚ ਸੇਵਾ ਕਰ ਰਹੇ ਬਾਬਾ ਸਿਰਸਰ ਸਾਈਂ ਜੀ ਨੂੰ ਆਵਾਜ਼ ਦੇ ਕੇ ਬੁਲਾਉਂਦੇ ਹਨ। ਬਾਬਾ ਸਿਰਸਰ ਸਾਈਂ ਜੀ ਉਹ ਸਨ ਜੋ ਪੂਰੇ ਨਿਤਨੇਮੀ ਤੇ ਘਰੋਂ ਹੀ ਪ੍ਰਸ਼ਾਦਾ ਛਕ ਕੇ ਤੇ ਕਹੀ ਟੋਕਰਾ ਚੁੱਕ ਕੇ ਨੰਗੇ ਪੈਰੀਂ ਸੇਵਾ ਕਰਨ ਆ ਜਾਂਦੇ ਸਨ। ਉਹ ਸੇਵਾ ਵਿੱਚ ਆ ਕੇ ਲੰਗਰ ਨਹੀਂ ਸੀ ਛਕਦੇ। ਗੁਰੂ ਸਾਹਿਬ ਜੀ ਦਾ ਹੁਕਮ ਪਾ ਕੇ ਬਾਬਾ ਸਿਰਸਰ ਸਾਈਂ ਜੀ ਆਪਣੇ ਗਲ ਵਿੱਚ ਪਾਇਆ ਪੱਲਾ ਕੋਹੜੀ ਨੂੰ ਛੁਹਾਉਂਦੇ ਹਨ, ਜਿਸ ਤੋਂ ਬਾਅਦ ਉਹ ਕੋਹੜੀ ਠੀਕ ਹੋ ਜਾਂਦਾ ਹੈ। ਫਿਰ ਗੁਰੂ ਸਾਹਿਬ ਜੀ ਉਹਨਾਂ ਨੂੰ ਬਚਨ ਕਰਦੇ ਹਨ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੀਆਂ ਪੀੜ੍ਹੀਆਂ ਇਸੇ ਤਰ੍ਹਾਂ ਪੱਲਾ ਛੁਹਾ ਕੇ ਰੋਗੀਆਂ ਦੇ ਰੋਗ ਦੂਰ ਕਰਿਆ ਕਰਨਗੇ। ਇਹ ਗੁਰਦੁਆਰਾ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੰਬਲ ਵਿੱਚ ਬਾਬਾ ਸਿਰਸਰ ਸਾਈਂ ਜੀ ਦਾ ਗੁਰਦੁਆਰਾ ਸਾਹਿਬ ਸ਼ੋਭਿਤ ਹੈ ਤੇ ਅੱਜ ਵੀ ਇੱਥੇ ਪੱਲਾ ਛੁਹਾ ਕੇ ਰੋਗੀਆਂ ਦੇ ਰੋਗ ਠੀਕ ਹੁੰਦੇ ਹਨ।